ਇਹਨਾਂ ਨੂੰ ਪੁੱਛੋ। ਤੁਸੀਂ ਕੌਣ ਹੈ? ਯੂਨੀਅਨ ਵਾਲੇ ਕੌਣ ਹੈ? ਉਹ ਵੀ ਤੁਹਾਡੇ ਭਰਾ ਸੀ ਵੀ ਸਾਡੇ ਭਰਾ। ਬਿਲਕੁਲ। ਤੇ ਫਿਰ ਕਿਉਂ ਲੜਾਈਆਂ ਪਾ ਰਹੇ ਹੋ?
ਮੇਰੇ ਪਿੰਡ 6 ਮਹੀਨੇ ਹੋਏ ਆ ਮੈਨੂੰ ਸਰਪੰਚ ਬਣੇ ਨੂੰ। 27 ਲੱਖ ਰੁਪਇਆ ਛੱਪੜ ਦਾ ਮੈਥੋਂ ਸਟੇਟਮੈਂਟ ਲੈ ਲਓ, ਮੇਰੇ ਪਿੰਡ ਦਾ ਆ ਗਿਆ।
24 ਆਦਰਸ਼ ਸਕੂਲ ਸੀ, ਚੌਂਕੇ ਸਕੂਲ ਦਾ ਮਸਲਾ ਹੈ। ਕਹਿ ਕੇ ਉੱਥੇ ਗੱਲਬਾਤ ਕਰਕੇ ਬਠਿੰਡੇ ਦਾ ਡੀਸੀ, ਬਠਿੰਡੇ ਦਾ ਐਸਡੀਐਮ, ਚੌਂਕੇ ਸਕੂਲ ਦਾ ਵੀ ਅਸੀਂ 10-12 ਦਿਨਾਂ 'ਚ ਮਸਲਾ ਹੱਲ ਕਰਾਂਗੇ, ਉਹ ਅੱਜ ਤੱਕ ਨਹੀਂ ਕੀਤਾਗਾ।
ਜੇ ਸਰਕਾਰ ਰੋਕਦੀ ਆ ਨਸ਼ੇ ਵਾਸਤੇ, ਲੋਕਾਂ ਨੂੰ ਜਾਗਰਤ ਕਰਦੀ ਆ, ਉਹਦੇ 'ਚ ਮਾੜਾ ਦੱਸੋ ਕੀ ਆ? ਇੱਕ ਹੋਰ ਦੱਸੋ ਮੈਨੂੰ, ਇੱਕ ਮਿੰਟ ਗੋਰੇ, ਇੱਕ ਮੈਨੂੰ ਇਹ ਦੱਸੋ ਵੀ ਇਦੂੰ ਪਹਿਲਾਂ ਕਿਸੇ ਵੀ ਇੱਕ ਵੀ ਐਮਐਲਏ, ਇੱਕ ਵੀ ਐਮਪੀ ਦੇ ਨਸ਼ਾ ਵੇਚਣ ਦਾ ਲੱਗਿਆ ਇਲਜ਼ਾਮ?
5 ਦਿਨ ਪਹਿਲਾਂ ਅਨਮੋਲ ਸਿੰਘ ਦੇ ਦਫ਼ਤਰ ਦੇ ਮਗਰਲੇ ਪਾਸੇ ਮੁੰਡੇ ਦੀ ਚਿੱਟਾ ਲਾ ਕੇ ਮੌਤ ਹੋਈ ਹੈ। ਅੱਛਾ ਸੁਣ, 175 ਬੰਦਾ ਹੈ, 35 ਜਿਹੜੇ ਰੈਗੂਲਰ ਚਿੱਟੇ ਵਾਲੇ ਆ, ਤੇ 2015-17 ਦੇ ਵਿੱਚ ਸਿਰਫ ਪੋਸਤ ਵਾਲੇ ਸੀਗੇ ਤੇ ਕੁਝ ਟਾਵੇਂ ਬੰਦੇ ਗੋਲੀਆਂ ਵਾਲੇ ਸੀ, ਤੇ ਅੱਜ 100 ਤੋਂ 150 ਮੁੰਡਾ ਉਹੋ ਜਿਹਾ ਜਿਹੜਾ ਚਿੱਟੇ ਦੀ ਭੇਟ ਚੜਿਆ ਹੋਇਆ ਹੈ।
ਆਪਦੇ ਬੰਦੇ ਦਾ ਦਾਰੂ ਪੀ ਕੇ ਗੁਰਦੁਆਰੇ ਆਉਂਦੇ ਆ, ਦਾਰੂ ਪੀ ਕੇ ਗੁਰਦੁਆਰੇ ਆਉਂਦੇ ਆ, ਐਗਜ਼ਾਮ ਵੀ ਦੇਣ ਵਾਲੇ।
ਚੌਕੇ ਸਕੂਲ ਤੇ ਅਧਿਆਪਕਾਂ ਤੇ ਲਾਠੀ ਚਾਰਜ ਹੋਇਆ, ਉਹਨਾਂ ਦੇ ਜਵਾਬ ਸੀ। ਇਹ ਟੀਚਰਾਂ ਦਾ ਮਸਲਾ ਸੀਗਾ। ਸਿੱਖਿਆ ਆਪਣੇ ਭਰਾ ਜਿਹੜੇ ਆ ਕੌਣ ਨੇ? ਇਹ ਸਾਡੇ ਭਰਾ। ਇਹਨਾਂ ਨੂੰ 24 ਘੰਟੇ ਡਿਊਟੀ ਕਰਾ ਰਹੇ ਆ, ਤੜਕੇ 4 ਵਜੇ ਉਠਾ ਲੈਂਦੇ ਨੇ, ਪਤਾ ਨਹੀਂ ਜੰਗਲ ਪਾਣੀ ਵੀ ਜਾਂਦੇ ਆ ਜਾਂ ਨਹੀਂ।
9 ਲੱਖ ਰੁਪਇਆ ਪ੍ਰਾਇਮਰੀ ਸਕੂਲ ਵਾਲਾ ਰਸਤਾ ਉਹ ਕਿਹਨੇ ਬਣਾਇਆ? ਉਹ ਪੁੱਛੋ, ਸਰਕਾਰ ਨੇ ਬਣਾਇਆ। ਉਸ ਤੋਂ ਬਾਅਦ 1 ਕਿਲੋਮੀਟਰ ਲੰਬਾ ਰਸਤਾ ਖੇਤਾਂ ਨੂੰ ਬਣਾਇਆ। 15 ਲੱਖ ਰੁਪਏ ਦਾ ਟਾਈਲਾਂ ਦਾ ਕੰਮ ਆ ਗਲੀ ਦਾ।
ਉਹ ਹੋਣ ਦੀ ਸੰਭਾਵਨਾ ਆਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇਸ ਬੰਦੇ ਦੀ ਸ਼ਰਾਬ ਪੀਤੀ ਆ, ਇਹਦੀ ਦਾਰੂ ਪੀਤੀ ਆ ਬਈ।
ਕਿਹੜੀ ਜਥੇਬੰਦੀ ਦਾ ਬੰਦਾ ਹੈ? ਬੰਦਾ ਸਾਡੀ ਜਥੇਬੰਦੀ
ਦਾਰੂ ਪੀ ਕੇ ਤਾਂ
ਇਹਨਾਂ ਨੂੰ ਪੁੱਛ। ਨਹੀਂ ਦਾਰੂ ਪੀਤੀ ਮੈਂ। ਗਲਤ ਗੱਲ ਨਾ ਕਰੋ ਐਵੇਂ। ਤੁਸੀਂ ਕੌਣ ਹੈ? ਯੂਨੀਅਨ ਵਾਲੇ ਕੌਣ ਹੈ? ਉਹ ਵੀ ਤੁਹਾਡੇ ਭਰਾ ਸੀ ਵੀ ਸਾਡੇ ਭਰਾ। ਬਿਲਕੁਲ। ਤੇ ਫਿਰ ਕਿਉਂ ਲੜਾਈਆਂ ਪਾ ਰਹੇ ਹੋ ਤੁਸੀਂ?
ਮੈਥੋਂ ਬਾਈਟ ਲਓ।
ਤੁਹਾਡੇ ਪਿੰਡ ਦਾ ਹੀ ਮੁੰਡਾ।
ਆ ਜਾ। ਓਏ, ਮੈਥੋਂ ਬਾਈਟ ਲਓ ਯਾਰ। ਇੱਕ ਮਿੰਟ।
ਗੱਲ ਕਿੱਥੇ ਵਧਾਉਂਦੇ ਆ?
ਇੱਕ ਮਿੰਟ ਬਾਈ, ਮੇਰੇ ਪਿੰਡ ਬਾਰੇ ਮੈਨੂੰ ਪੁੱਛ, ਸਰਕਾਰ ਨੇ ਕੀ ਨਹੀਂ ਕੀਤਾ, ਮੈਂ ਦੱਸਦਾ।
ਦੱਸੋ ਬਾਈ, ਸ਼ਾਂਤੀ ਨਾਲ।
ਇੱਕ ਮਿੰਟ, ਜੇ ਇੱਕ ਵੀ ਝੂਠ ਹੋਇਆ, ਗੁਰੂ ਘਰ ਖੜਾ ਮੈਂ, ਸਹੁੰ ਪਾ ਕੇ ਆਣਾਗਾ। ਗੱਲ ਸੁਣੋ, ਗੱਲ ਸੁਣੋ। ਮੇਰੇ ਪਿੰਡ 6 ਮਹੀਨੇ ਹੋਏ ਆ ਮੈਨੂੰ ਸਰਪੰਚ ਬਣੇ ਨੂੰ। 27 ਲੱਖ ਰੁਪਇਆ ਛੱਪੜ ਦਾ ਮੈਥੋਂ ਸਟੇਟਮੈਂਟ ਲੈ ਲਓ, ਮੇਰੇ ਪਿੰਡ ਦਾ ਆ ਗਿਆ।
ਠੀਕ ਹੈ, ਬੋਲੀ ਚੱਲ ਬਾਈ।
30 ਸਾਲਾਂ ਬਾਅਦ ਖਾਲੀ ਹੋਇਆ, ਉਹਨੂੰ ਮੈਂ ਕੰਮ ਕਰਾਤਾ। ਇੱਕ ਮਿੰਟ ਖੜ ਜਾਓ।
ਜੋ ਗੱਲ ਕਰਦੇ ਉਵੇਂ ਗੱਲ ਕਰੋ।
ਮਾੜੇ ਜਿਹੇ ਪੈਸੇ ਲਿਖੀ ਜਾਇਓ ਬਾਈ। 27 ਲੱਖ ਰੁਪਇਆ ਛੱਪੜ ਦਾ ਆ ਗਿਆ।
9 ਲੱਖ ਰੁਪਇਆ ਪ੍ਰਾਇਮਰੀ ਸਕੂਲ ਵਾਲਾ ਰਸਤਾ ਉਹ ਕਿਹਨੇ ਬਣਾਇਆ? ਉਹ ਪੁੱਛੋ, ਸਰਕਾਰ ਨੇ ਬਣਾਇਆ। ਉਸ ਤੋਂ ਬਾਅਦ 1 ਕਿਲੋਮੀਟਰ ਲੰਬਾ ਰਸਤਾ ਖੇਤਾਂ ਨੂੰ ਬਣਾਇਆ। 15 ਲੱਖ ਰੁਪਏ ਦਾ ਟਾਈਲਾਂ ਦਾ ਕੰਮ ਆ ਗਲੀ ਦਾ ਕੱਢਿਆ। 20 ਲੱਖ ਰੁਪਏ ਦਾ ਪੰਚਾਇਤ ਘਰ ਪਾਸ ਹੋਇਆ ਪਿਆ। ਤੇ ਅਸੀਂ ਸਰਕਾਰ ਨੂੰ ਕਿਹੜੀ ਗੱਲੋਂ ਮਾੜਾ ਕਹੀਏ? ਇੱਕ ਮਿੰਟ ਹੋਰ ਸੁਣ, ਜੇ ਸਰਕਾਰ ਰੋਕਦੀ ਆ ਨਸ਼ੇ ਵਾਸਤੇ, ਲੋਕਾਂ ਨੂੰ ਜਾਗਰਤ ਕਰਦੀ ਆ, ਉਹਦੇ 'ਚ ਮਾੜਾ ਦੱਸੋ ਕੀ ਆ? ਇੱਕ ਹੋਰ ਦੱਸੋ ਮੈਨੂੰ, ਇੱਕ ਮਿੰਟ ਗੋਰੇ, ਇੱਕ ਮੈਨੂੰ ਇਹ ਦੱਸੋ ਵੀ ਇਦੋਂ ਪਹਿਲਾਂ ਕਿਸੇ ਵੀ ਇੱਕ ਵੀ ਐਮਐਲਏ, ਇੱਕ ਵੀ ਐਮਪੀ ਦੇ ਨਸ਼ਾ ਵੇਚਣ ਦਾ ਲੱਗਿਆ ਇਲਜ਼ਾਮ? ਮਗਰਲੀਆਂ ਵੀ ਸਰਕਾਰਾਂ ਸੀਗੀਆਂ। ਬਾਕੀ ਮੈਂ ਵੀ ਕਿਸਾਨਾਂ ਦਾ ਮੁੰਡਾ ਬਾਈ, ਮੈਂ ਕਿਸਾਨਾਂ ਦਾ ਮੁੰਡਾ, ਮੇਰੇ ਕੋਲੇ ਵੀ ਜ਼ਮੀਨ ਆ, ਇਹਨਾਂ ਸਾਰਿਆਂ ਨੂੰ ਪਤਾ।
ਹੁਣ ਬਾਈ ਸੁਣ ਲਓ ਤੁਸੀਂ ਵੀ। ਬਾਈ ਜੀ, ਪਿਛਲੇ 5 ਦਿਨ ਪਹਿਲਾਂ, ਇੱਕ ਮਿੰਟ ਬਾਈ, ਹੁਣ ਸੁਣ ਲਾ, ਹੁਣ ਸੁਣ ਲਾ ਤੂੰ।
ਇੱਕ ਮਿੰਟ, ਮੇਰਾ ਸਾਰਾ ਮੁੱਕ ਜਾਂਦੇ।
5 ਦਿਨ ਪਹਿਲਾਂ ਅਨਮੋਲ ਸਿੰਘ ਦੇ ਦਫ਼ਤਰ ਦੇ ਮਗਰਲੇ ਪਾਸੇ ਮੁੰਡੇ ਦੀ ਚਿੱਟਾ ਲਾ ਕੇ ਮੌਤ ਹੋਈ ਆ।
ਉਹ ਮੋਲ
ਅੱਛਾ ਸੁਣ ਤਾਂ ਲੈ ਬਾਈ, ਹੁਣ ਸੁਣ ਲੈ, ਵਿੱਚ ਨਹੀਂ ਬੋਲੇ, ਵਿੱਚ ਨਹੀਂ ਬੋਲੇ ਅਸੀਂ, ਸੁਣ ਤਾਂ ਲਓ, ਗੱਲ ਸੁਣ ਲਓ,
ਬਾਈ ਜੀ, ਮੈਂ ਜਵਾਬ ਬਾਈ ਜੀ ਮੈਂ ਬਾਈ ਜੀ ਤੁਹਾਡੀ ਗੱਲ ਦਾ ਜਵਾਬ ਦਿੰਦਾ। ਸਵਾਲ ਕਰਤਾ ਨਾ, ਸਵਾਲ ਦਾ ਜਵਾਬ ਮੈਂ ਦਿੰਦਾ ਤੁਹਾਡੇ ਦਾ।
ਸੁਣ ਤਾਂ ਲਓ।
ਬਾਈ ਜੀ, ਬਾਈ ਜੀ, ਬਾਈ ਜੀ, ਸਵਾਲ ਵੇਖ, ਬਾਈ ਸਵਾਲ ਕਰਨਾ।
ਉਹਨਾਂ ਦੇ ਆਪਦੇ ਬੰਦੇ ਦਾ ਦਾਰੂ ਪੀ ਕੇ ਗੁਰਦੁਆਰੇ ਆਉਂਦੇ ਆ, ਦਾਰੂ ਪੀ ਕੇ ਗੁਰਦੁਆਰੇ ਆਉਂਦੇ ਆ, ਕਿਸਾਨ ਯੂਨੀਅਨ ਵਾਲੇ।
ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਉੱਠੇ ਆ ਉਹਨਾਂ ਦੇ ਸਵਾਲਾਂ ਦੇ ਜਵਾਬ ਸੀ। ਜਿਹੜੇ ਚੌਕੇ ਸਕੂਲ ਤੇ ਅਧਿਆਪਕਾਂ ਤੇ ਲਾਠੀ ਚਾਰਜ ਹੋਇਆ ਉਹਨਾਂ ਦੇ ਜਵਾਬ ਸੀ। ਇਹ ਟੀਚਰਾਂ ਦਾ ਮਸਲਾ ਸੀਗਾ, ਸਿੱਖਿਆ ਕ੍ਰਾਂਤੀ ਦਾ ਮਸਲਾ ਸੀਗਾ। ਜਿਹੜੇ ਕਿਸਾਨਾਂ ਦੇ ਘਰ ਢਾਏ ਆ।
ਤੁਹਾਡਾ ਹਲਕਾ ਗਿੱਦੜਬਾਹਾ, ਤੁਹਾਡਾ ਕੋਈ ਮਤਲਬ ਨਹੀਂ ਸਾਡੇ ਪਿੰਡ ਦਾ।
ਇੱਕ ਮਿੰਟ, ਸਾਡੀ ਜਥੇਬੰਦੀ ਆ, ਸਾਡੀ ਜਥੇਬੰਦੀ ਆ,
ਆਪਾਂ ਪਿੰਡ ਦੇ ਬੰਦੇ ਆ, ਤੁਸੀਂ ਮੇਰੇ ਪਿੰਡ ਦੇ ਬੰਦੇ ਆ, ਆਪਸ ਵਿੱਚ ਤੁਸੀਂ ਲਿਖਣ ਤੁਸੀਂ ਹੈਗੇ ਆ, ਆਪ ਜਾਓ, ਆਪਸ ਵਿੱਚ ਕੀ ਸਵਾਲ ਹੈਗੇ ਤੁਸੀਂ ਗੱਲ, ਆਪਾਂ ਆਪਸ ਵਿੱਚ ਕੀ ਫਿਰ ਗੱਲ ਜਾਓ। ਚਲੋ
ਤੁਹਾਡਾ ਹਲਕਾ ਗਿੱਦੜਬਾਹਾ, ਮੈਂ ਚੰਗੀ ਤਰ੍ਹਾਂ ਜਾਣਦਾ ਤੁਹਾਨੂੰ। ਤੁਹਾਡੇ ਕੀ ਦੇਣਾ, ਕੀ ਦੇਣਾ ਤੁਹਾਡੇ ਪਿੰਡ ਨੂੰ, ਰੋੜੀ ਕਪੂਰੇ ਨੂੰ?
ਜਥੇਬੰਦੀ ਕਰਕੇ ਆਏ ਆ।
ਬਾਈ ਜੀ, ਜਥੇਬੰਦੀ ਹੋਊਗੀ ਪਰ ਰੋੜੀ ਕਪੂਰੇ ਵਾਸਤੇ ਤੁਹਾਡੀ ਦੇਣ ਕੋਈ ਨਹੀਂ। ਰੋੜੀ ਕਪੂਰੇ ਵਾਸਤੇ ਰੋੜੀ ਕਪੂਰੇ
ਛੱਡੋ ਯਾਰ।
ਸਰਕਾਰ ਦੇ ਪੈਸੇ ਆ, ਲਾਈ ਝਾੜੂ ਵਾਲੇ ਜਾਂਦੇ ਨੇ। ਕਾਂਗਰਸ ਸਰਕਾਰ ਦੇ ਪੈਸੇ ਸੀ।
ਸਰਕਾਰ ਦੇ
ਹਾਂ, ਨਹੀਂ, ਪੈਸੇ ਸਰਕਾਰ ਦੇ ਕਾਂਗਰਸ ਦੇ ਸੀ ਤੇ ਹੁਣ ਆਪਦੇ ਬਣਾਈ ਜਾਂਦੇ ਵੀ ਖੜੇ ਅਸੀਂ ਪੈਸੇ ਲਾਦੇ, ਝਾੜੂ ਵਾਲੇ ਕੀ ਪੈਸੇ ਲਾਏ ਆ? ਕਾਂਗਰਸ, ਸਾਰਾ ਕਾਂਗਰਸ ਸਰਕਾਰ ਦਾ ਸੀਗਾ।
ਵੀ ਜਿਹੜੇ ਲੋਕਾਂ ਦੀਆਂ ਮੰਗ, ਜਿਨ੍ਹਾਂ ਲੋਕਾਂ ਕੋਲੇ ਆ ਰਹੇ ਆ, ਉਹੀ ਲੋਕ ਹੈ, ਇਹ ਕਿਹੜਾ ਕੋਈ ਬਾਹਰੋਂ ਆਏ ਹੈ? ਤੇ ਉਹ ਲੋਕਾਂ ਦੀਆਂ ਮੰਗਾਂ ਹੈ। ਮੰਗਾਂ ਕੀ ਹੈ? ਯੁੱਧ ਨਸ਼ਾ ਵਿਰੁੱਧ ਜਿਹੜਾ ਪ੍ਰੋਗਰਾਮ ਅੱਜ ਲੈ ਕੇ ਆਏ ਆ ਇਹ, ਤੇ ਪਿਛਲੇ 5 ਦਿਨ ਪਹਿਲਾਂ ਜਿਹੜਾ ਅਨਮੋਲਕ ਸਿੰਘ ਹੈ ਜੈਤੋ ਦਾ ਵਿਧਾਇਕ, ਉਹਦੇ ਦਫ਼ਤਰ ਦੇ ਪਿਛਲੇ ਪਾਸੇ ਇਦੋਂ 5 ਦਿਨ ਪਹਿਲਾਂ ਚਿੱਟੇ ਦਾ ਕਰਕੇ ਨਸ਼ਾ ਮੁੰਡੇ ਦੀ ਮੌਤ ਹੋਈ ਹੈ। ਕਿੰਨਾ ਕੁ ਫਰਕ ਪਿਆ? ਰੋੜੀ ਕਪੂਰੇ ਦੇ ਵਿੱਚ 175 ਬੰਦਾ ਹੈ, 35 ਜਿਹੜੇ ਰੈਗੂਲਰ ਚਿੱਟੇ ਵਾਲੇ ਆ, ਤੇ 2015-17 ਦੇ ਵਿੱਚ ਸਿਰਫ ਪੋਸਤ ਵਾਲੇ ਸੀਗੇ ਤੇ ਕੁਝ ਟਾਵੇਂ ਬੰਦੇ ਗੋਲੀਆਂ ਵਾਲੇ ਸੀ, ਤੇ ਅੱਜ 100 ਤੋਂ 150 ਮੁੰਡਾ ਉਹੋ ਜਿਹਾ ਜਿਹੜਾ ਚਿੱਟੇ ਦੀ ਭੇਟ ਚੜਿਆ ਹੋਇਆ ਤੇ 35-40 ਉਹੋ ਜਿਹੇ ਮੁੰਡੇ ਆ ਜਿਹੜੇ ਲਗਾਤਾਰ ਲਾ ਰਹੇ ਨੇ। ਤੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛਿੜਿਆ ਹੋਇਆ ਨਸ਼ੇ ਵਿਰੁੱਧ, ਤੇ ਉਹ ਕੀ ਕਰ ਰਿਹਾ ਹੁਣ? ਇਹ ਆ ਤੇ ਅਸੀਂ ਪ੍ਰੋਗਰਾਮ ਕਰ ਲਈਏ। ਬੇਸ਼ੱਕ ਕਰੋ ਪ੍ਰੋਗਰਾਮ। ਪ੍ਰੋਗਰਾਮ ਲੋਕਾਂ ਦੀਆਂ, ਉਹਨਾਂ ਲੋਕਾਂ ਦੀਆਂ ਹੀ ਮੰਗਾਂ ਨੇ ਜਿਹੜੇ ਲੋਕਾਂ ਕੋਲੇ ਤੁਸੀਂ ਜਾ ਰਹੇ ਤੇ ਉਹੀ ਲੋਕ ਹੈ ਜਿਹੜੇ ਲੋਕ ਇੱਥੇ ਖੜੇ ਹੋਏ ਆ, ਪਰ ਸਾਨੂੰ ਕਹਿ ਕੇ ਗਏ ਆ ਅਸੀਂ ਆਵਾਂਗੇ। ਹੁਣ ਆਹ ਆਪਣੇ ਭਰਾ ਜਿਹੜੇ ਆ ਕੌਣ ਨੇ? ਇਹ ਸਾਡੇ ਭਰਾ, ਇਹਨਾਂ ਨੂੰ 24 ਘੰਟੇ ਡਿਊਟੀ ਕਰਾ ਰਹੇ ਆ, ਤੜਕੇ 4 ਵਜੇ ਉਠਾ ਲੈਂਦੇ ਨੇ, ਪਤਾ ਨਹੀਂ ਜੰਗਲ ਪਾਣੀ ਵੀ ਜਾਂਦੇ ਆ ਜਾਂ ਨਹੀਂ। ਸਰਕਾਰ ਨੇ ਇਹ ਫਾਹੇ ਟੰਗੇ ਹੋਏ ਆ ਤੇ 24 ਘੰਟਿਆਂ ਦੀ ਕੀ ਤਨਖਾਹ ਦਿੰਦੀ ਹੈ ਇੱਥੋਂ ਦੀ ਸਰਕਾਰ ਇਹਨਾਂ ਨੂੰ? ਕਿਹੜੇ ਵੇਲੇ ਛੁੱਟੀ ਜਾਂਦੇ ਆ, ਕਿਹੜੇ ਵੇਲੇ ਘਰਾਂ ਨੂੰ ਜਾਂਦੇ ਆ? ਸਾਡੇ ਭਰਾ ਨੇ ਮਾਰ ਲੈਣ ਡਾਂਗਾਂ, ਕਰ ਲੈਣ ਅਰੈਸਟ, ਕੋਈ ਚੱਕਰ ਨਹੀਂ, ਧੱਕ ਦੇਣ ਜੇਲ੍ਹਾਂ ਦੇ ਵਿੱਚ। ਪਰ ਸਰਕਾਰ ਅੱਜ ਭਗਵੰਤ ਮਾਨ ਸਾਹਿਬ ਤੁਸੀਂ ਜਵਾਬਾਂ ਤੋਂ ਭੱਜ ਰਹੇ ਹੋ ਤੇ ਆਉਣ ਵਾਲੇ ਦਿਨਾਂ 'ਚ ਤੁਹਾਡਾ ਹਸ਼ਰ ਕੀ ਹੋਊਗਾ ਇਹ ਦੱਸੋ। ਜਿਹੜਾ ਇਹਨਾਂ ਨੇ ਛੇੜਿਆ ਸੀਗਾ ਸਿੱਖਿਆ ਕ੍ਰਾਂਤੀ ਵਾਲਾ, ਸਿੱਖਿਆ ਕ੍ਰਾਂਤੀ ਦੇ ਵਿੱਚ ਇਹਨਾਂ ਨੇ ਟੀਚਰਾਂ ਦੇ ਮੌਰ ਛਾਂਗ ਤੇ 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਧੀਆਂ ਭੈਣਾਂ ਦੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ। ਜਿਹੜੇ 24 ਆਦਰਸ਼ ਸਕੂਲ ਸੀ, ਚੌਂਕੇ ਸਕੂਲ ਦਾ ਮਸਲਾ ਹੈ, ਕਹਿ ਕੇ ਉੱਥੇ ਗੱਲਬਾਤ ਕਰਕੇ ਬਠਿੰਡੇ ਦਾ ਡੀਸੀ, ਬਠਿੰਡੇ ਦਾ ਐਸਡੀਐਮ, ਚੌਂਕੇ ਸਕੂਲ ਦਾ ਵੀ ਅਸੀਂ 10-12 ਦਿਨਾਂ 'ਚ ਮਸਲਾ ਹੱਲ ਕਰਾਂਗੇ, ਉਹ ਅੱਜ ਤੱਕ ਨਹੀਂ ਕੀਤਾਗਾ। ਉਹ ਜਿਹੜਾ ਚੇਅਰਮੈਨ ਠੇਕੇਦਾਰ ਹੈ ਗੁਰਮੇਲ ਸਿੰਘ, ਉਹ ਉੱਥੇ ਲੁੱਟ ਕਰ ਰਿਹਾ। ਸੀਐਮ ਸਾਹਿਬ ਦੀ ਜੁਰਤ ਨਹੀਂ ਪਈ ਉਹਨਾਂ ਤੇ ਅਸੀਂ ਕਾਰਵਾਈ ਕਰ ਦਈਏ। ਚੰਦ ਭਾਨ ਦਾ ਮਸਲਾ ਹੈ, ਜਿੱਥੇ ਮਜ਼ਦੂਰਾਂ ਦੇ ਡਾਂਗਾਂ ਮਾਰ-ਮਾਰ ਕੇ ਮੌਰ ਛਾਂਗ ਤੇ ਉਹ ਮਜ਼ਦੂਰਾਂ ਦੇ ਅਸਲੇ ਦੇ ਨਾਲ ਸਿੱਧੀਆਂ ਗੋਲੀਆਂ ਮਾਰੀਆਂ ਤੇ ਕੁਲਦੀਪ ਸਿੰਘ ਜਿਹੜਾ ਸਰਪੰਚ ਹੈ ਉਹਦੇ ਘਰ ਦੇ ਵਿੱਚ ਵੜ ਕੇ ਗਮਦੂਰ ਹੋਰਾਂ ਨੇ ਗੁੰਡਾਗਰਦੀ ਕੀਤੀ, ਘਰ ਦਾ ਸਮਾਨ ਤੋੜਿਆ, ਭੰਨ ਤੋੜ ਕੀਤੀ, ਕੁੱਟਮਾਰ ਕੀਤੀ। ਅਜੇ ਉਹ ਬਾਹਰ ਘੁੰਮ ਰਹੇ ਨੇ, ਕਿਉਂ ਨਹੀਂ ਅਰੈਸਟ ਕਰ ਰਹੇ? ਕੀ ਅਨਮੋਲ ਸਿੰਘ ਨੂੰ ਚੰਦ ਭਾਨ ਦੇ ਮਸਲੇ ਦਾ ਨਹੀਂ ਪਤਾ? ਜੇ ਚੰਦ ਭਾਨ ਦੇ ਮਸਲੇ ਦਾ ਨਹੀਂ ਪਤਾ ਤੇ ਇੱਥੋਂ ਦਾ ਵਿਧਾਇਕ ਰਹਿਣ ਦਾ ਉਹਨੂੰ ਕੋਈ ਹੱਕ ਨਹੀਂ। ਜੇ ਚੰਦ ਭਾਨ ਦੇ ਮਸਲੇ ਦਾ ਅਨਮੋਲ ਸਿੰਘ ਨੂੰ ਪਤਾ ਹੈ ਤੇ ਫਿਰ ਉਹ ਕਾਰਵਾਈ ਕਿਉਂ ਨਹੀਂ ਕਰ ਰਿਹਾ? ਸਾਡੇ ਸਵਾਲ ਇਹ ਨੇ। ਤੇ ਜਿਹੜਾ ਜੌਂਦ ਪਿੰਡ ਦਾ ਮਸਲਾ ਹੈ, ਉੱਥੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਜਾ ਰਹੀਆਂ ਸਰਦਾਰਾਂ ਵੱਲੋਂ ਧੱਕੇ ਨਾਲ, ਜਿਹੜਾ 1972 ਦੇ ਵਿੱਚ, 1988 ਦੇ ਵਿੱਚ ਉਦੋਂ ਆਨਲਾਈਨ ਸਿਸਟਮ ਨਹੀਂ ਸੀਗਾ, ਉਹ ਹਾਈ ਕੋਰਟ ਤੋਂ ਉਹ ਵੀ ਜਿੱਤੇ ਸੀ, ਪਰ ਅੱਜ ਉਸ ਤੋਂ ਬਾਅਦ ਉਹਨਾਂ ਦੀਆਂ ਜ਼ਮੀਨਾਂ ਦੀ ਮਾਲਕੀ ਨਹੀਂ ਚੜਨ ਦਿੱਤੀ। ਤੇ ਅੱਜ ਕੀ ਹੋਇਆ, ਇਹ ਹਾਈ ਕੋਰਟ ਦੇ ਆਰਡਰ ਲੈ ਕੇ ਜੌਂਦ ਪਿੰਡ 'ਚ 717 ਕਿੱਲਾ ਜਿਹੜਾ ਰਕਬਾ, ਉੱਥੇ ਭਾਈ ਧੱਕੇ ਨਾਲ ਕਬਜ਼ ਹੋਣਾ ਚਾਹੁੰਦੇ ਆ। ਅਸੀਂ ਪੁੱਛਣਾ ਚਾਹੁੰਦੇ ਆ ਵੀ ਹਾਈ ਕੋਰਟ ਦਾ ਆਰਡਰ ਹੈ ਜਿਹੜਾ, ਜਿਹੜਾ ਲੋਕਾਂ ਦੇ ਹੱਕ 'ਚ ਆਉਂਦਾ ਹੈ, ਉੱਥੇ ਤਾਂ ਲਾਗੂ ਨਹੀਂ ਹੁੰਦਾ। ਜਿਹੜਾ ਹਾਈ ਕੋਰਟ ਦਾ ਆਰਡਰ ਲੋਕਾਂ ਦੇ ਖਿਲਾਫ ਆਉਂਦਾ ਹੈ, ਤੇ ਉੱਥੇ ਤੁਸੀਂ ਚੜ ਕੇ ਡਾਂਗਾ ਲੈ ਕੇ ਆ ਜਾਂਦੇ ਹੋ ਵੀ ਸਾਡੇ ਕੋਲੇ ਹਾਈ ਕੋਰਟ ਦਾ ਅਧਿਕਾਰ ਹੈ। ਤੇ ਹਾਈ ਕੋਰਟ ਦਾ ਅਧਿਕਾਰ ਤਾਂ ਇਹ ਵੀ ਸੀ ਹਰਿਆਣੇ ਨੂੰ ਪਾਣੀ ਦਿਓ, ਤੇ ਭਗਵੰਤ ਮਾਨ ਨੇ ਜਾ ਕੇ ਧਰਨਾ ਲਾ ਲਿਆ, ਆਦਾ ਪਾਣੀ ਨਹੀਂ ਦੇਣਾ, ਤੇ ਕਿਸਾਨਾਂ ਨੂੰ ਉਹਦਾ ਧਰਨਾ ਨਹੀਂ ਲਾ ਸਕਦੇ, ਇਹ ਉਹਦਾ ਜਿਹੜੇ ਅਧਿਕਾਰ ਆ, ਮਸਲਾ ਮੰਗਾਂ ਜਿਹੜੇ ਉਹਨਾਂ ਖਾਤਰ ਕਰ ਨਹੀਂ ਸਕਦੇ, ਤੇ ਫਿਰ ਆਪ ਕਿਉਂ ਧਰਨਾ ਲਾ ਰਹੇ ਆ?